ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਦਿੱਲੀ ਆਬਕਾਰੀ ਨੀਤੀ ਮਾਮਲਾ, ਕੋਰਟ ਨੇ ਅਰਵਿੰਦ KEJRIWAL ਨੂੰ 15 ਅਪ੍ਰੈਲ ਤੱਕ ਨਿਆਂਇਕ ਹਿਰਾਸਤ 'ਚ ਭੇਜਿਆ। ਪੰਜਾਬ ਭਾਜਪਾ ਦੇ ਰਾਹ 'ਚ ਕਿਸਾਨਾਂ ਦਾ ਪ੍ਰਦਰਸ਼ਨ, ਸੰਗਰੂਰ ਦੇ ਗੁਰਦੁਆਰਿਆਂ ਤੋਂ ਸ਼ੁਰੂ ਹੋਇਆ ਐਲਾਨ, ਪਿੰਡ ਵਿੱਚ ਲਾਏ ਪੋਸਟਰ, ਵੋਟਾਂ ਨਾ ਮੰਗਣ ਦੀ ਚੇਤਾਵਨੀ। ਹਵਾਈ ਯਾਤਰੀਆਂ ਲਈ ਖੁਸ਼ਖਬਰੀ, ਚੰਡੀਗੜ੍ਹ ਹਵਾਈ ਅੱਡੇ ਤੇ ਭਲਕੇ ਤੋਂ ਤਿੰਨ ਨਵੀਆਂ ਉਡਾਨਾਂ ਹੋਣਗੀਆਂ ਸ਼ੁਰੂ। ਲੁਧਿਆਣਾ 'ਚ ਵੋਟਰਾਂ ਦਾ ਲਾਲ ਕਾਰਪੇਟ ਤੇ ਕੀਤਾ ਜਾਵੇਗਾ ਸਵਾਗਤ, ਡੀਈਓ ਨੇ ਜਾਰੀ ਕੀਤੇ ਹੁਕਮ। ਲੁਧਿਆਣਾ 'ਚ ਅੱਜ ਤੋਂ ਸ਼ੁਰੂ ਹੋਵੇਗੀ ਕਣਕ ਦੀ ਖਰੀਦ, 108 ਕੇਂਦਰਾਂ 'ਚ ਕੀਤੇ ਗਏ ਵਿਆਪਕ ਪ੍ਰਬੰਧ। ਲੋਕ ਸਭਾ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਮਿਲਿਆ ਵੱਡਾ ਤੋਹਫਾ, ਅੱਜ ਤੋਂ ਸਸਤਾ ਹੋਇਆ ਐਲਪੀਜੀ ਕਮਰਸ਼ੀਅਲ ਸਿਲੰਡਰ। ਪੀਐਮ ਮੋਦੀ ਅੱਜ ਮੁੰਬਈ 'ਚ ਆਰਬੀਆਈ ਦੇ 90 ਸਾਲ ਪੂਰੇ ਹੋਣ ਤੇ ਆਯੋਜਿਤ ਸਮਾਰੋਹ ਨੂੰ ਕਰਨਗੇ ਸੰਬੋਧਨ। ਕਾਂਗਰਸ 'ਚ ਸ਼ਾਮਲ ਹੋਏ ਡਾਕਟਰ ਧਰਮਵੀਰ ਗਾਂਧੀ, ਰਾਜਾ ਵੜਿੰਗ ਦੀ ਮੌਜੂਦਗੀ 'ਚ ਫੜਿਆ ਕਾਂਗਰਸ ਦਾ ਪੰਜਾ। ਭਾਰੀ ਮੀਂਹ ਮਗਰੋਂ ਗੁਹਾਟੀ ਏਅਰਪੋਰਟ ਦੀ ਛੱਤ ਦਾ ਇੱਕ ਹਿੱਸਾ ਡਿੱਗਿਆ, ਕਈ ਉਡਾਨਾਂ ਡਾਈਵਰਟ। ਚੰਡੀਗੜ੍ਹ 'ਚ ਅੱਜ ਤੋਂ ਵਧੀਆਂ ਪਾਣੀ ਦੀਆਂ ਕੀਮਤਾਂ, ਪ੍ਰਸ਼ਾਸਨ ਨੇ 5% ਦਾ ਕੀਤਾ ਵਾਅਦਾ। ਕੰਗਨਾ ਨੇ ਪੀਐਮ ਮੋਦੀ ਨੂੰ ਦੱਸਿਆ ਭਗਵਾਨ ਰਾਮ ਦਾ ਅਵਤਾਰ, ਕਿਹਾ ਤੁਹਾਡੀ ਹਰ ਵੋਟ ਪ੍ਰਧਾਨ ਮੰਤਰੀ ਲਈ ਆਸ਼ੀਰਵਾਦ। ਹਾਈਵੇ ਤੇ ਸਫ਼ਰ ਕਰਨ ਵਾਲਿਆਂ ਲਈ ਖੁਸ਼ਖਬਰੀ, ਐਨਐਚਏਆਈ ਨੇ ਟੋਲ ਟੈਕਸ ਦੀਆਂ ਦਰਾਂ ਵਧਾਉਣ ਤੇ ਲਗਾਈ ਰੋਕ। WhatsApp ਦਾ ਸ਼ਾਨਦਾਰ ਫੀਚਰ, ਹੁਣ ਲਿੰਕਡ ਡਿਵਾਈਸ 'ਚ ਚੈਟ ਪੜ੍ਹਨ ਲਈ ਦੇਣਾ ਹੋਵੇਗਾ ਸੀਕ੍ਰੇਟ ਕੋਡ। ਕਾਂਗਰਸ ਤੋਂ 3500 ਰੁਪਏ ਕਰੋੜ ਦੀ ਟੈਕਸ ਮੰਗ, ਆਮਦਨ ਕਰ ਵਿਭਾਗ ਨੇ ਸੁਪਰੀਮ ਕੋਰਟ 'ਚ ਕਿਹਾ ਲੋਕ ਸਭਾ ਚੋਣਾਂ ਤੱਕ ਕੋਈ ਕਾਰਵਾਈ ਨਹੀਂ ਕਰੇਗਾ। ਆਸਮਾਨ ਤੇ ਪਹੁੰਚਿਆ ਸੋਨੇ ਦੀਆਂ ਕੀਮਤਾਂ, ਚਾਂਦੀ ਵੀ ਹੋਈ ਮਹਿੰਗੀ, ਕੀਮਤਾਂ ਜਾਣ ਕੇ ਰਹਿ ਜਾਓਗੇ ਹੈਰਾਨ। ਅਰਵਿੰਦ KEJRIWAL ਨੂੰ ਰੱਖਿਆ ਜਾਵੇਗਾ ਤਿਹਾੜ ਜੇਲ੍ਹ, ਸੰਜੇ ਸਿੰਘ ਨੂੰ ਕੀਤਾ ਗਿਆ ਸ਼ਿਫਟ। ਪਾਕਿਸਤਾਨ 'ਚ ਭਾਰੀ ਮੀਂਹ ਨੇ ਮਚਾਈ ਤਬਾਹੀ, ਖੈਬਰ ਪਖਤੂਨਖਵਾ 'ਚ 8 ਬੱਚਿਆਂ ਸਮੇਤ 10 ਲੋਕਾਂ ਦੀ ਮੌਤ, ਢਹਿ ਗਏ ਕਈ ਘਰ। ਰੋਜ਼ੀ ਰੋਟੀ ਲਈ ਅਮਰੀਕਾ ਗਏ ਪੰਜਾਬੀ ਨੌਜਵਾਨ ਦੀ ਹਾਰਟ ਅਟੈਕ ਨਾਲ ਮੌਤ, 2011 'ਚ ਗਿਆ ਸੀ ਵਿਦੇਸ਼। ਮਲੇਸ਼ੀਆ 'ਚ ਪੰਜਾਬਣ ਨੇ ਵਧਾਇਆ ਮਾਣ, ਇੰਡਸਟਰੀਅਲ ਕੋਰਟ ਦੀ ਪਹਿਲੀ ਸਿੱਖ ਮਹਿਲਾ ਚੇਅਰਮੈਨ। ਡੀਸੀ ਦੇ ਕਪਤਾਨ ਰਿਸ਼ਭ ਪੰਤ ਨੂੰ ਲੱਗਾ ਵੱਡਾ ਝਟਕਾ, ਸਲੋ ਓਵਰ ਰੇਟ ਲਈ ਲੱਗਿਆ 12 ਲੱਖ ਰੁਪਏ ਦਾ ਜੁਰਮਾਨਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.